ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਜੋ ਕਿ ਅੱਜ ਸੁਲਤਾਨਪੁਰ ਲੋਧੀ ਦੇ ਵਿੱਚ ਲੋੜਵੰਦ ਧੀਆਂ ਦੇ ਵਿਆਹ ਕੀਤੇ ਗਏ ਆ, ਜੋ ਸਾਡੇ ਬਾਬਾ ਅਜੀਤ ਸਿੰਘ ਜੀ ਸਮਾਜ ਸੇਵਾਦਾਰ ਆ, ਇਹਨਾਂ ਦਾ ਬਹੁਤ ਹੀ ਸ਼ਲਾਘਾ ਯੋਗ ਯੋਗਦਾਨ ਹੈ, ਜੋ ਕਿ ਇਹਨਾਂ ਦੀ ਬਹੁਤ ਸ਼ਬਦਾਂ ਦੇ ਵਿੱਚ ਬਹੁਤ ਹੀ ਇਹਨਾਂ ਦਾ ਧੰਨਵਾਦ ਕਰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਖਾਲਸਾ ਫੋਰਸ ਸਮਾਜ ਸੇਵਾ ਦਲ ਵੱਲੋਂ ਹਮੇਸ਼ਾ ਲੋੜਵੰਦਾਂ ਦੀ ਮਦਦ ਕੀਤੀ ਜਾਂਦੀ ਹੈ। ਅੱਜ ਵੀ ਇੱਕ ਲੋੜਵੰਦ ਪਰਿਵਾਰ ਦੀ ਬੱਚਿਆਂ ਦੇ ਜਿਹੜੇ ਆਨੰਦ ਕਾਰਜ ਹੋਣ ਜਾ ਰਹੇ ਨੇ।
ਜਿਹੜੇ ਗੁਰਦੁਆਰਾ ਸਾਹਿਬ ਵਿਆਹ ਹੋਏ, ਉਹਨਾਂ ਬਾਰੇ ਤੁਹਾਡੇ?
ਮੈਂ ਜੀ ਸਭ ਤੋਂ ਪਹਿਲਾਂ ਤਾਂ ਸਾਰੀ ਤੇ ਦੋ ਪਰਿਵਾਰਾਂ ਨੂੰ ਵਧਾਈ ਦਿੰਦਾ, ਕੁੜੀ ਵਾਲਿਆਂ ਨੂੰ ਵੀ ਤੇ ਮੁੰਡੇ ਵਾਲਿਆਂ ਨੂੰ ਵੀ, ਜੋ ਉਹਨਾਂ ਦੇ ਅੱਜ ਆਨੰਦ ਕਾਰਜ ਹੋਏ ਆ, ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਇਹਨਾਂ ਦਾ ਜਿਹੜਾ ਗ੍ਰਹਿਸਥੀ ਜੀਵਨ ਆ ਬਹੁਤ ਵਧੀਆ ਰਵੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਜੋ ਕਿ ਅੱਜ ਸੁਲਤਾਨਪੁਰ ਲੋਧੀ ਦੇ ਵਿੱਚ ਲੋੜਵੰਦ ਧੀਆਂ ਦੇ ਵਿਆਹ ਕੀਤੇ ਗਏ ਆ, ਜੋ ਸਾਡੇ ਬਾਬਾ ਅਜੀਤ ਸਿੰਘ ਜੀ ਸਮਾਜ ਸੇਵਾਦਾਰ ਆ, ਇਹਨਾਂ ਦਾ ਬਹੁਤ ਹੀ ਸ਼ਲਾਘਾ ਯੋਗ ਯੋਗਦਾਨ ਹੈ, ਜੋ ਕਿ ਇਹਨਾਂ ਦੀ ਬਹੁਤ ਸ਼ਬਦਾਂ ਦੇ ਵਿੱਚ ਬਹੁਤ ਹੀ ਇਹਨਾਂ ਦਾ ਧੰਨਵਾਦ ਕਰਦੇ ਆ। ਇਹਨਾਂ ਨੇ ਬਹੁਤ ਵਧੀਆ ਸੁਚੱਜੇ ਢੰਗ ਦੇ ਨਾਲ ਲੋੜਵੰਦ ਧੀਆਂ ਦੇ ਵਿਆਹ ਕੀਤੇ ਆ ਤੇ ਨਾਲ ਹੀ ਲੰਗਰ ਦਾ, ਰੋਟੀ ਪਾਣੀ ਦਾ ਸਾਰੇ ਤਰ੍ਹਾਂ ਦਾ ਬਹੁਤ ਹੀ ਬੰਦੋਬਸਤ ਹੈਗਾ। ਨਾਲ ਜੋ ਕਿ ਦਾਜ ਵੀ ਪੂਰਾ ਦਿੱਤਾ ਗਿਆ ਵਾ, ਅਲਮਾਰੀ, ਬੈੱਡ, ਹੋਰ ਵੀ ਚੀਜ਼ਾਂ ਜਿਹੜੇ ਘਰ ਦਾ ਸਮਾਨ ਘਰੇਲੂ ਸਾਰੇ ਤਰ੍ਹਾਂ ਦੀਆਂ ਚੀਜ਼ਾਂ ਦਿੱਤੀਆਂ ਗਈਆਂ ਵਾ। ਤੇ ਇਹ ਜਿਹੜੇ ਕ- ਆਨੰਦ ਕਾਰਜ ਆ ਹਰ ਸਾਲ ਹਰ ਤਰ੍ਹਾਂ ਇਸੇ ਤਰ੍ਹਾਂ ਹੁੰਦੇ ਰਹਿਣ ਤੇ ਜੋ ਮਹਾਰਾਜ ਇਹਦੇ ਵਿੱਚ ਬਰਕਤ ਪਾਵੇ ਤੇ ਨਾਲ ਹੀ ਜੋ ਇਲਾਕਾ ਨਿਵਾਸੀਆਂ ਨੂੰ ਸੂਚਿਤ ਕੀਤਾ ਜਾਂਦਾ ਕਿ ਨਾਲ ਬਾਬਾ ਜੀ ਦਾ ਯੋਗਦਾਨ ਦੇਣ, ਸਹਿਯੋਗ ਦੇਣ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਆ।
ਓਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਖਾਲਸਾ ਫੋਰਸ ਸਮਾਜ ਸੇਵਾ ਦਲ ਵੱਲੋਂ ਹਮੇਸ਼ਾ ਲੋੜਵੰਦਾਂ ਦੀ ਮਦਦ ਕੀਤੀ ਜਾਂਦੀ ਹੈ। ਅੱਜ ਵੀ ਇੱਕ ਲੋੜਵੰਦ ਪਰਿਵਾਰ ਦੀ ਬੱਚਿਆਂ ਦੇ ਜਿਹੜੇ ਆਨੰਦ ਕਾਰਜ ਹੋਣ ਜਾ ਰਹੇ ਨੇ। ਸੋ ਜਿਵੇਂ ਮਰੀਜ਼ਾਂ ਦਾ ਇਲਾਜ, ਬੱਚਿਆਂ ਨੂੰ ਸਕੂਲਾਂ 'ਚ ਪੜ੍ਹਾਈ ਵਾਸਤੇ ਤੇ ਆਰਥਿਕ ਪੱਖੋਂ ਜਿਹੜੇ ਕਿਸੇ ਤਰ੍ਹਾਂ ਦੇ ਵੀ ਕੋਈ ਲੋੜਵੰਦ ਹੈ, ਉਹਨਾਂ ਨੂੰ ਰਾਸ਼ਨ ਦੀ ਸੇਵਾ ਜਾਂ ਪੀਜੀਆਈ ਲੰਗਰ ਹੈ, ਜਿਵੇਂ ਇਹ ਸਮਾਜ ਦੀਆਂ ਸੇਵਾ, ਜਿਵੇਂ ਹੁਣ ਸਰਦੀ ਦੇ ਵਿੱਚ ਗਰਮ ਕੱਪੜੇ, ਕੰਬਲ, ਬੂਟ, ਜਰਾਬਾਂ, ਇਹ ਖਾਲਸਾ ਫੋਰਸ ਸਮਾਜ ਸੇਵਾ ਦਲ ਇਹ ਸੇਵਾਵਾਂ ਜਿਹੜੀਆਂ ਚੱਲ ਰਹੀਆਂ।
ਜਿਹੜੇ ਗੁਰਦੁਆਰਾ ਸਾਹਿਬ ਵਿਆਹ ਹੋਏ, ਉਹਨਾਂ ਬਾਰੇ ਤੁਹਾਡੇ?
ਮੈਂ ਜੀ ਸਭ ਤੋਂ ਪਹਿਲਾਂ ਤਾਂ ਸਾਰੀ ਤੇ ਦੋ ਪਰਿਵਾਰਾਂ ਨੂੰ ਵਧਾਈ ਦਿੰਦਾ, ਕੁੜੀ ਵਾਲਿਆਂ ਨੂੰ ਵੀ ਤੇ ਮੁੰਡੇ ਵਾਲਿਆਂ ਨੂੰ ਵੀ, ਜੋ ਉਹਨਾਂ ਦੇ ਅੱਜ ਆਨੰਦ ਕਾਰਜ ਹੋਏ ਆ, ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਇਹਨਾਂ ਦਾ ਜਿਹੜਾ ਗ੍ਰਹਿਸਥੀ ਜੀਵਨ ਆ ਬਹੁਤ ਵਧੀਆ ਰਹੇ। ਤੇ ਬਾਕੀ ਜੋ ਸਾਡੇ ਬਾਬਾ ਜੀ ਅਜੀਤ ਸਿੰਘ ਜੀ ਆ, ਸੇਵਾ ਲੱਗਦੇ ਜਿਹੜੇ ਮੁਖੀ ਆ, ਉਹਨਾਂ ਵੱਲੋਂ ਬਹੁਤ ਵੱਡੇ ਪੱਧਰ ਤੇ ਹਰ ਸਾਲ, ਮੇਰੇ ਸਾਲ 'ਚ ਵੀ ਦੋ ਤਿੰਨ ਵਾਰੀ ਜਦੋਂ ਵੀ ਲੋੜਵੰਦ ਕੋਈ ਪਰਿਵਾਰ ਹੁੰਦਾ, ਉਹਨਾਂ ਦੀਆਂ ਗਰੀਬ ਘਰਾਂ ਦੀਆਂ ਲੜਕੀਆਂ ਦੇ ਜੋ ਵਿਆਹ ਕੀਤੇ ਜਾਂਦੇ ਆ, ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਤੇ ਸਾਨੂੰ ਸਮਾਜ 'ਚ ਸਮਾਜਿਕ ਲੋਕਾਂ ਨੂੰ ਵੀ ਉਹਨਾਂ ਦਾ ਸਾਥ ਦੇਣਾ ਚਾਹੀਦਾ ਜੋ ਇਦਾਂ ਦੇ ਗਰੀਬ ਪਰਿਵਾਰਾਂ ਦੇ ਕਾਰਜ ਜਿਹੜੇ ਸਿਰੇ ਲਾਉਂਦੇ ਆ।
ਐਸੇ ਗੁਰ ਕੋ ਬਲ ਬਲ ਜਾਈਏ, ਐਸੇ ਗੁਰ ਕੋ ਬਲ ਬਲ ਜਾਈਏ, ਐਸੇ ਗੁਰ ਕੋ ਬਲ ਬਲ ਜਾਈਏ, ਐਸੇ ਗੁਰ ਕੋ ਬਲ ਬਲ ਜਾਈਏ।
ਫਿਰ ਦੁਬਾਰਾ ਮੈਂ ਪਰਿਵਾਰਾਂ ਨੂੰ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਅੱਜ ਸੁਲਤਾਨਪੁਰ ਲੋਧੀ ਦੇ ਵਿੱਚ ਲੋੜਵੰਦ ਧੀਆਂ ਦੇ ਵਿਆਹ ਕੀਤੇ ਗਏ ਆ, ਜੋ ਸਾਡੇ ਬਾਬਾ ਅਜੀਤ ਸਿੰਘ ਜੀ ਸਮਾਜ ਸੇਵਾਦਾਰ ਆ, ਇਹਨਾਂ ਦਾ ਬਹੁਤ ਹੀ ਸ਼ਲਾਘਾ ਯੋਗ ਯੋਗਦਾਨ ਹੈ, ਜੋ ਕਿ ਇਹਨਾਂ ਦੀ ਬਹੁਤ ਸ਼ਬਦਾਂ ਦੇ ਵਿੱਚ ਬਹੁਤ ਹੀ ਇਹਨਾਂ ਦਾ ਧੰਨਵਾਦ ਕਰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਖਾਲਸਾ ਫੋਰਸ ਸਮਾਜ ਸੇਵਾ ਦਲ ਵੱਲੋਂ ਹਮੇਸ਼ਾ ਲੋੜਵੰਦਾਂ ਦੀ ਮਦਦ ਕੀਤੀ ਜਾਂਦੀ ਹੈ। ਅੱਜ ਵੀ ਇੱਕ ਲੋੜਵੰਦ ਪਰਿਵਾਰ ਦੀ ਬੱਚਿਆਂ ਦੇ ਜਿਹੜੇ ਆਨੰਦ ਕਾਰਜ ਹੋਣ ਜਾ ਰਹੇ ਨੇ।
ਜਿਹੜੇ ਗੁਰਦੁਆਰਾ ਸਾਹਿਬ ਵਿਆਹ ਹੋਏ ਉਹਨਾਂ ਬਾਰੇ ਤੁਹਾਡੇ।
ਮੈਂ ਜੀ ਸਭ ਤੋਂ ਪਹਿਲਾਂ ਤਾਂ ਸਾਰੀ ਦੋ ਪਰਿਵਾਰਾਂ ਨੂੰ ਵਧਾਈ ਦਿੰਦਾ, ਕੁੜੀ ਵਾਲਿਆਂ ਨੂੰ ਵੀ ਤੇ ਮੁੰਡੇ ਵਾਲਿਆਂ ਨੂੰ ਵੀ, ਜੋ ਉਹਨਾਂ ਦੇ ਅੱਜ ਆਨੰਦ ਕਾਰਜ ਹੋਏ ਆ, ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਇਹਨਾਂ ਦਾ ਜਿਹੜਾ ਗ੍ਰਹਿਸਤੀ ਜੀਵਨ ਆ ਬਹੁਤ ਵਧੀਆ ਰਵੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਅੱਜ ਸੁਲਤਾਨਪੁਰ ਲੋਧੀ ਦੇ ਵਿੱਚ ਲੋੜਵੰਦ ਧੀਆਂ ਦੇ ਵਿਆਹ ਕੀਤੇ ਗਏ ਆ, ਜੋ ਸਾਡੇ ਬਾਬਾ ਅਜੀਤ ਸਿੰਘ ਜੀ ਸਮਾਜ ਸੇਵਾਦਾਰ ਆ, ਇਹਨਾਂ ਦਾ ਬਹੁਤ ਹੀ ਸ਼ਲਾਘਾ ਯੋਗ ਯੋਗਦਾਨ ਹੈ, ਜੋ ਕਿ ਇਹਨਾਂ ਦੀ ਬਹੁਤ ਸ਼ਬਦਾਂ ਦੇ ਵਿੱਚ ਬਹੁਤ ਹੀ ਇਹਨਾਂ ਦਾ ਧੰਨਵਾਦ ਕਰਦੇ ਆ। ਇਹਨਾਂ ਨੇ ਬਹੁਤ ਵਧੀਆ ਸੁਚੱਜੇ ਢੰਗ ਦੇ ਨਾਲ ਲੋੜਵੰਦ ਧੀਆਂ ਦੇ ਵਿਆਹ ਕੀਤੇ ਆ ਤੇ ਨਾਲ ਹੀ ਲੰਗਰ ਦਾ, ਰੋਟੀ ਪਾਣੀ ਦਾ ਸਾਰੇ ਤਰ੍ਹਾਂ ਦਾ ਬਹੁਤ ਹੀ ਬੰਦੋਬਸਤ ਹੈਗਾ। ਨਾਲ ਜੋ ਕਿ ਦਾਜ ਵੀ ਪੂਰਾ ਦਿੱਤਾ ਗਿਆ ਵਾ, ਅਲਮਾਰੀ, ਬੈੱਡ, ਔਰ ਵੀ ਚੀਜ਼ਾਂ ਜਿਹੜੇ ਘਰ ਦਾ ਸਮਾਨ ਘਰੇਲੂ ਸਾਰੇ ਤਰ੍ਹਾਂ ਦੀਆਂ ਚੀਜ਼ਾਂ ਦਿੱਤੀਆਂ ਗਈਆਂ ਵਾ। ਤੇ ਇਹ ਜਿਹੜੇ ਕ- ਆਨੰਦ ਕਾਰਜ ਆ ਹਰ ਸਾਲ ਹਰ ਤਰ੍ਹਾਂ ਇਸੇ ਤਰ੍ਹਾਂ ਹੁੰਦੇ ਰਹਿਣ ਤੇ ਜੋ ਮਹਾਰਾਜ ਇਹਦੇ ਵਿੱਚ ਬਰਕਤ ਪਾਵੇ। ਤੇ ਨਾਲ ਹੀ ਜੋ ਇਲਾਕਾ ਨਿਵਾਸੀਆਂ ਨੂੰ ਸੂਚਿਤ ਕੀਤਾ ਜਾਂਦਾ ਕਿ ਨਾਲ ਬਾਬਾ ਜੀ ਦਾ ਯੋਗਦਾਨ ਦੇਣ, ਸਹਿਯੋਗ ਦੇਣ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਆ।
ਓਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਖਾਲਸਾ ਫੋਰਸ ਸਮਾਜ ਸੇਵਾ ਦਲ ਵੱਲੋਂ ਹਮੇਸ਼ਾ ਲੋੜਵੰਦਾਂ ਦੀ ਮਦਦ ਕੀਤੀ ਜਾਂਦੀ ਹੈ। ਅੱਜ ਵੀ ਇੱਕ ਲੋੜਵੰਦ ਪਰਿਵਾਰ ਦੀ ਬੱਚਿਆਂ ਦੇ ਜਿਹੜੇ ਆਨੰਦ ਕਾਰਜ ਹੋਣ ਜਾ ਰਹੇ ਨੇ। ਸੋ ਜਿਵੇਂ ਮਰੀਜ਼ਾਂ ਦਾ ਇਲਾਜ, ਬੱਚਿਆਂ ਨੂੰ ਸਕੂਲਾਂ 'ਚ ਪੜ੍ਹਾਈ ਵਾਸਤੇ ਤੇ ਆਰਥਿਕ ਪੱਖੋਂ ਜਿਹੜੇ ਕਿਸੇ ਤਰ੍ਹਾਂ ਦੇ ਵੀ ਕੋਈ ਲੋੜਵੰਦ ਹੈ, ਉਹਨਾਂ ਨੂੰ ਰਾਸ਼ਨ ਦੀ ਸੇਵਾ ਜਾਂ ਪੀਜੀਆਈ ਲੰਗਰ ਹੈ, ਜਿਵੇਂ ਇਹ ਸਮਾਜ ਦੀਆਂ ਸੇਵਾ, ਜਿਵੇਂ ਹੁਣ ਸਰਦੀ ਦੇ ਵਿੱਚ ਗਰਮ ਕੱਪੜੇ, ਕੰਬਲ, ਬੂਟ, ਜਰਾਬਾਂ, ਇਹ ਖਾਲਸਾ ਫੋਰਸ ਸਮਾਜ ਸੇਵਾ ਦਲ ਵੱਲੋਂ ਇਹ ਸੇਵਾਵਾਂ ਜਿਹੜੀਆਂ ਚੱਲ ਰਹੀਆਂ।
ਜਿਹੜੇ ਗੁਰਦੁਆਰਾ ਸਾਹਿਬ ਵਿਆਹ ਹੋਏ ਉਹਨਾਂ ਬਾਰੇ ਤੁਹਾਡੇ।
ਮੈਂ ਜੀ ਸਭ ਤੋਂ ਪਹਿਲਾਂ ਤਾਂ ਸਾਰੀ ਦੋ ਪਰਿਵਾਰਾਂ ਨੂੰ ਵਧਾਈ ਦਿੰਦਾ, ਕੁੜੀ ਵਾਲਿਆਂ ਨੂੰ ਵੀ ਤੇ ਮੁੰਡੇ ਵਾਲਿਆਂ ਨੂੰ ਵੀ, ਜੋ ਉਹਨਾਂ ਦੇ ਅੱਜ ਆਨੰਦ ਕਾਰਜ ਹੋਏ ਆ, ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਇਹਨਾਂ ਦਾ ਜਿਹੜਾ ਗ੍ਰਹਿਸਥੀ ਜੀਵਨ ਆ ਬਹੁਤ ਵਧੀਆ ਰਹੇ। ਤੇ ਬਾਕੀ ਜੋ ਸਾਡੇ ਬਾਬਾ ਜੀ ਅਜੀਤ ਸਿੰਘ ਜੀ ਆ, ਸੇਵਾ ਦਲ ਦੇ ਜਿਹੜੇ ਮੁਖੀ ਆ, ਉਹਨਾਂ ਵੱਲੋਂ ਬਹੁਤ ਵੱਡੇ ਪੱਧਰ ਤੇ ਹਰ ਸਾਲ, ਮੇਰੇ ਸਾਲ 'ਚ ਵੀ ਦੋ ਤਿੰਨ ਵਾਰੀ ਜਦੋਂ ਵੀ ਲੋੜਵੰਦ ਕੋਈ ਪਰਿਵਾਰ ਹੁੰਦਾ, ਉਹਨਾਂ ਦੀਆਂ ਗਰੀਬ ਘਰਾਂ ਦੀਆਂ ਲੜਕੀਆਂ ਦੇ ਜੋ ਵਿਆਹ ਕੀਤੇ ਜਾਂਦੇ ਆ, ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ।
ਐਸੇ ਗੁਰ ਕੋ ਬਲ ਬਲ ਜਾਈਏ, ਐਸੇ ਗੁਰ ਕੋ ਬਲ ਬਲ ਜਾਈਏ, ਐਸੇ ਗੁਰ ਕੋ ਬਲ ਬਲ ਜਾਈਏ, ਐਸੇ ਗੁਰ ਕੋ ਬਲ ਬਲ ਜਾਈਏ।
ਤੇ ਸਾਨੂੰ ਸਮਾਜ 'ਚ ਸਮਾਜਿਕ ਲੋਕਾਂ ਨੂੰ ਵੀ ਉਹਨਾਂ ਦਾ ਸਾਥ ਦੇਣਾ ਚਾਹੀਦਾ ਜੋ ਇਦਾਂ ਦੇ ਗਰੀਬ ਪਰਿਵਾਰਾਂ ਦੇ ਕਾਰਜ ਜਿਹੜੇ ਸਿਰੇ ਲਾਉਂਦੇ ਆ। ਫਿਰ ਦੁਬਾਰਾ ਮੈਂ ਪਰਿਵਾਰਾਂ ਨੂੰ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।